ਭਾਜੀ ਆ ਜਾਓ। ਚਲੋ ਭਾਜੀ। ਹੋਰ ਠੀਕ ਹੈ, ਸਿਹਤਾਂ ਠੀਕ ਹੈ? ਸਰ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਪਰਪਸ ਵਾਸਤੇ, ਕੀ ਪੂਰਾ ਮਾਮਲਾ ਜਿਹੜਾ ਹੈ?
ਹਾਂਜੀ, ਤੋ ਬੇਸਿਕਲੀ ਜਿਹੜਾ ਹੈਗਾ ਜੀ, ਐਸਐਸਪੀ ਸਾਹਿਬ ਦੇ ਵੱਲੋਂ ਅਤੇ ਐਸਪੀ ਰੂਰਲ ਸਾਹਿਬ ਦੇ ਵੱਲੋਂ ਜਿਹੜਾ ਆਪਾਂ ਸਨੈਚਿੰਗ ਦੀਆਂ ਵਾਰਦਾਤਾਂ ਤੇ ਚੋਰੀ ਦੀਆਂ ਜੋ ਵਾਰਦਾਤਾਂ ਇਲਾਕੇ ਦੇ ਵਿੱਚ ਹੋ ਰਹੀਆਂ ਨੇ ਜਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਠੱਲ ਪਾਉਣ ਦੇ ਲਈ ਸਮੇਂ-ਸਮੇਂ ਤੇ ਜਿਹੜੀ ਹੈਗੀ ਹੈ ਸਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਤੋ ਇਸੇ ਜਿਹੜੀ ਹੈਗੀ ਹੈ ਮੁਹਿੰਮ ਦੇ ਤਹਿਤ ਸਾਡੇ ਸਿਟੀ ਕੁਰਾਲੀ ਥਾਣੇ ਵੱਲੋਂ, ਇੰਸਪੈਕਟਰ ਸਾਹਿਬ ਵੱਲੋਂ ਇਹਦੇ ਤੇ ਇੱਕ ਜਿਹੜਾ ਹੈਗਾ ਪਚੱਤਰ ਨੰਬਰ ਐਫ ਆਈ ਆਰ ਦਿੱਤੀ ਗਈ ਸੀਗੀ। ਇਹ ਜਿਹੜੀ ਪਚੱਤਰ ਨੰਬਰ ਐਫ ਆਈ ਆਰ ਸੀਗੀ, ਇਹ ਸਨੈਚਿੰਗ ਦੀ ਸੀਗੀ ਕਿ ਲੇਡੀ ਦੇ ਕੰਨ ਚੋਂ ਇੱਕ ਵਾਲੀ ਖੋਹ ਕੇ ਬੰਦਾ ਜਿਹੜਾ ਹੈਗਾ ਮੋਟਰਸਾਈਕਲ ਭਜਾ ਕੇ ਲੈ ਗਿਆ ਸੀਗਾ, ਜਿਹਦਾ ਪਲਸਰ ਮੋਟਰਸਾਈਕਲ ਸੀਗਾ, ਤੇ ਉਹਦੀ ਅਸੀਂ ਭਾਲ ਕਰਦੇ ਰਹੇ, ਸਾਨੂੰ ਨੰਬਰ ਵੀ ਟਰੇਸ ਹੋ ਗਿਆ ਸੀ ਉਹਦਾ।
ਠੀਕ ਹੈ ਜੀ।
ਉਸ ਦੇ ਤਹਿਤ ਬਾਅਦ ਦੇ ਵਿੱਚ ਉਹਨੂੰ ਨੋਮੀਨੇਟ ਕੀਤਾ ਗਿਆ, ਜਿਹਦਾ ਨਾਮ ਸਤਵਿੰਦਰ ਸਿੰਘ ਹੈਗਾ, ਪੁੱਤਰ ਦੀਦਾਰ ਸਿੰਘ, ਵਾਸੀ ਸ਼ਾਹਪੁਰ ਦਾ ਇਹ। ਤੇ ਇਹ ਮੁੰਡਾ ਜਿਹੜਾ ਹੈਗਾ, ਇਹਦਾ ਆਦਤ ਸੀਗੀ ਇਹ ਇਹਨੇ ਕਈ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈ। ਤੋ ਇਹਦੇ ਉੱਤੇ ਪਹਿਲਾਂ ਵੀ ਜਿਹੜਾ ਹੈਗਾ ਇਹਦੇ ਤੇ ਮੁਕੱਦਮਾ ਜਿਹੜਾ ਹੈਗਾ ਤਰਵੰਜਾ ਨੰਬਰ ਮੁਕੱਦਮਾ ਸਨੈਚਿੰਗ ਦਾ ਹੀ ਜਿਹੜਾ ਹੈਗਾ, ਇਹ ਸਦਰ ਮੋਰਿੰਡੇ ਵੀ ਦਰਜ ਹੈ, ਜਿਹਦੇ ਵਿੱਚੋਂ ਇਹ ਭਗੌੜਾ ਹੀ ਹੈ, ਜਿਹਦੇ 'ਚ ਫੜਿਆ ਨਹੀਂ ਗਿਆ ਸੀ ਹਜੇ ਤੱਕ। ਇਸ ਤੋਂ ਇਲਾਵਾ ਇਹ ਪੀਓ ਵੀ ਹੈਗਾ। ਇੱਕ ਅ, ਇੱਕ ਸੌ ਉਣੰਜਾ ਨੰਬਰ ਮੁਕੱਦਮਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਿਟੀ ਖਰੜ ਦੇ ਵਿੱਚ ਹੋਇਆ ਸੀਗਾ, ਜਿਹਦੇ ਵਿੱਚ ਇਹ ਕੋਰਟ ਦਾ ਪੀਓ ਹੈ ਤਿੰਨ ਸੌ ਚਾਰ ਦੇ ਮੁਕੱਦਮੇ ਦੇ ਵਿੱਚ। ਸੋ ਇਹ ਕਾਫੀ ਜਿਹੜਾ ਹੈਗਾ ਨੋਟੋਰੀਅਸ ਜਿਹੜਾ ਹੈਗਾ ਬੰਦਾ ਸੀਗਾ ਇਹ, ਤੇ ਇਹ ਵਾਰਦਾਤਾਂ ਨੂੰ ਵੀ ਅੰਜਾਮ ਦੇ ਰਿਹਾ ਸੀਗਾ ਤੇ ਆਪਣੇ ਟਿਕਾਣੇ ਤੇ ਵੀ ਨਹੀਂ ਰਹਿੰਦਾ ਸੀ, ਭੱਜਿਆ ਹੋਇਆ ਸੀ ਉੱਥੋਂ। ਤਾਂ ਇਹਨੂੰ ਕਵਰ ਕੀਤਾ ਗਿਆ ਹੈ। ਤਾਂ ਇਸ ਕਵਰ ਇਹਨੂੰ ਕਵਰ ਕਰਨ ਦੇ ਨਾਲ ਨਾਲ ਹੀ ਅਸੀਂ ਜਿਹੜਾ ਹੈਗੇ ਇਹਦੇ ਨਾਲ ਦੋ ਹੋਰ ਸਾਥੀ ਫੜੇ ਨੇ, ਜਿਨ੍ਹਾਂ ਦੇ ਵਿੱਚੋਂ ਗੁਰਿੰਦਰਪਾਲ ਸਿੰਘ ਉਰਫ ਬਿੰਨੀ ਹੈ, ਇਹ ਕੁਰਾਲੀ ਦਾ, ਤੇ ਇੱਕ ਸੁਰਿੰਦਰ ਕੁਮਾਰ ਹੈਗਾ, ਇਹ ਵੀ ਕੁਰਾਲੀ ਦਾ। ਤੋ ਇਹ ਤਿੰਨ ਦੋਸ਼ੀ ਜਿਹੜੇ ਹੈਗੇ ਨੇ, ਜਿਹੜੇ ਅੱਗੇ ਵਾਲੀਆਂ ਲੈ ਕੇ ਅੱਗੇ ਵਾਲੀਆਂ ਵੇਚਦਾ ਵੇਚ ਕੇ ਆਪਣੇ ਪੈਸੇ ਇਹ ਉਹ ਤੋਂ ਲੈਂਦਾ ਸੀਗਾ, ਇਹ ਉਸ ਗਿਰੋਹ ਦੇ ਵਿੱਚ ਇਹ ਤਿੰਨ ਬੰਦੇ ਸਾਹਮਣੇ ਆਏ ਨੇ। ਇਹਦੇ ਨਾਲ ਹੀ ਸਾਡੀਆਂ ਦੋ ਵਾਰਦਾਤਾਂ ਹੋਰ ਵੀ ਜਿਹੜੀਆਂ ਹੈਗੀਆਂ ਟਰੇਸ ਹੋ ਗਈਆਂ ਨੇ। ਇੱਕ ਛੱਤੀ ਨੰਬਰ ਮੁਕੱਦਮਾ ਸਦਰ ਕੁਰਾਲੀ ਦੇ ਵਿੱਚ ਦਰਜ ਕੀਤਾ ਸੀਗਾ, ਇੱਕ ਸੱਤਰ ਨੰਬਰ ਮੁਕੱਦਮਾ ਇਸੇ ਸਾਲ ਦਾ ਹੀ ਜਿਹੜਾ ਹੈਗਾ ਇਹ ਥਾਣਾ ਮਾਜਰੀ ਦੇ ਵਿੱਚ ਦਰਜ ਕੀਤਾ ਸੀਗਾ। ਤੋ ਤਿੰਨ ਤਾਂ ਵਾਰਦਾਤਾਂ ਸਾਡੇ ਸਬ ਡਿਵੀਜ਼ਨ ਦੀਆਂ ਹੀ ਅਸੀਂ ਜਿਹੜੀਆਂ ਟਰੇਸ ਕੀਤੀਆਂ, ਤੇ ਇਹ ਦੋਸ਼ੀ ਜਿਹੜਾ ਹੈਗਾ ਮੋਰਿੰਡੇ ਦਾ ਵੀ ਸੀਗਾ ਤੇ ਪੀਓ ਸਿਟੀ ਖਰੜ ਦਾ ਸੀਗਾ। ਤੋ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈਗਾ ਅਸੀਂ ਕਵਰ ਕੀਤਾ। ਇਹਦੇ ਕੋਲੋਂ ਤਿੰਨ ਸੋਨੇ ਦੀਆਂ ਵਾਲੀਆਂ ਜਿਹੜੀਆਂ ਹੈਗੀਆਂ ਇਹਨਾਂ ਸਾਰਿਆਂ ਵੱਲੋਂ ਸਾਨੂੰ ਜਿਹੜੀਆਂ ਬਰਾਮਦ ਹੋਈਆਂ ਨੇ। ਇੱਕ ਜਿਹੜਾ ਮੋਟਰਸਾਈਕਲ ਸੀਗਾ ਜਿਹਦੇ ਉੱਪਰ ਇਹ ਵਾਰਦਾਤ ਨੂੰ ਅੰਜਾਮ ਦਿੰਦਾ ਸੀਗਾ, ਪਲਸਰ ਮੋਟਰਸਾਈਕਲ, ਉਹ ਵਾਰਦਾਤ ਦੇ ਵਿੱਚ ਵਰਤਿਆ ਮੋਟਰਸਾਈਕਲ ਵੀ ਅਸੀਂ ਜਿਹੜਾ ਹੈਗਾ ਕਾਬੂ ਕਰ ਲਿਆ।
ਸਰ, ਇਹ ਕਿਹੜੇ ਕਿਹੜੇ ਪਾਸੇ ਸਰਗਰਮ ਸੀ? ਤੁਸੀਂ ਨਿਊ ਚੰਡੀਗੜ੍ਹ ਦੀ ਕਾਫੀ ਸਨੈਚਿੰਗ ਹੋਈਆਂ ਨੇ, ਇਸ ਪਾਸੇ ਵੀ ਕੋਈ ਮਾਮਲਾ ਸੁਲਝਿਆ ਜੀ?
ਜੀ। ਜਿਹੜੀ ਹਜੇ ਤੱਕ ਗੱਲ ਆਈ ਹੈ ਜੀ, ਇਹ ਬੰਦਾ ਜਿਹੜਾ ਹੈਗਾ ਇਧਰੋਂ ਸਿੰਘਪੁਰਾ ਰੋਡ ਹੋ ਗਈ, ਜਿਹੜੀ ਇੱਧਰ ਟੁਵਰਡਸ ਬੱਦੀ ਰੋਡ ਹੈਗੀ ਹੈ, ਇਹ ਸੜਕ ਦੇ ਉੱਤੇ ਜਿਹੜਾ ਇਹ ਐਕਟਿਵ ਸੀਗਾ, ਉੱਥੇ ਇਹ ਜ਼ਿਆਦਾਤਰ ਇਹਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈਗਾ।
ਹਾਂਜੀ। ਹਾਂਜੀ।
ਬਾਕੀ ਅਸੀਂ ਇਹ ਤੋਂ ਤਫਤੀਸ਼ ਕਰ ਰਹੇ ਹਾਂ। ਹਜੇ ਮੁੱਢਲੀ ਤਫਤੀਸ਼ ਦੇ ਵਿੱਚ ਸਾਡੇ ਕੋਲ ਤਿੰਨ ਵਾਰਦਾਤਾਂ ਟਰੇਸ ਤੇ ਇੱਕ ਚੌਥੀ ਵਾਰਦਾਤ 'ਚ ਵੈਸੇ ਭੱਜਿਆ ਹੋਇਆ ਸੀਗਾ ਤੇ ਪੰਜਵੀਂ ਦੇ ਵਿੱਚ ਪੀਓ ਸੀਗਾ।
ਹੂੰ।
ਇਹ ਚੀਜ਼ਾਂ ਐਜ਼ ਆਫ now ਸਾਨੂੰ ਕਲੀਅਰ ਹੋ ਚੁੱਕੀਆਂ ਨੇ। ਬਾਕੀ ਅਸੀਂ ਹੋਰ ਥਾਣਿਆਂ ਨੂੰ ਵੀ ਇੰਟੀਮੇਸ਼ਨ।
ਦਾ ਰਿਕਾਰਡ ਹੈ ਉਹਨਾਂ ਦਾ, ਜੇ ਆਪਾਂ ਗੱਲ ਕੀਤੀ ਜਾਵੇ, ਉਹ ਵੀ ਪਹਿਲਾਂ ਵੀ ਵਾਰਦਾਤ ਨੂੰ ਅੰਜਾਮ।
ਉਹਨਾਂ ਦਾ ਕੋਈ ਸਾਬਕਾ ਰਿਕਾਰਡ ਹਜੇ ਸਾਨੂੰ ਮਿਲਿਆ ਨਹੀਂ ਹੈਗਾ ਜੀ, ਉਹਦੇ 'ਚ ਕੋਈ ਸਾਬਕਾ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ, ਬਟ ਹਾਂ ਇਹ ਬੰਦੇ ਜਿਹੜੇ ਹੈਗੇ ਨੇ ਇਹਦੇ ਨਾਲ ਸ਼ਾਮਲ ਸੀਗੇ।
ਹੂੰ।
ਸਰ, ਇਹ ਮਤਲਬ ਕਿ ਕੰਮ ਵੀ ਕਰਦੇ ਸੀ ਕੰਪਨੀ ਫੈਕਟਰੀ ਫੂਕਟਰੀ 'ਚ?
ਡਰਾਈਵਰ ਵਗੈਰਾ ਦਾ ਕੰਮ ਕਰਦਾ ਸੀਗਾ ਜੀ ਇਹ, ਠੀਕ ਹੈ, ਤੇ ਵਿੱਚ ਦੀ ਹੁਣ ਆ ਜਿਹੜਾ ਹੈਗਾ ਇੱਧਰਲੇ ਪਾਸੇ ਨੂੰ ਹੋਇਆ ਵੈਸੇ।
ਹੂੰ। ਸਰ, ਪੜ੍ਹੇ ਲਿਖੇ ਵੀ ਹਨ ਕੁਛ, ਕਿਸ ਤਰ੍ਹਾਂ, ਕਿੰਨੀ ਐਜੂਕੇਸ਼ਨ?
ਨਾਰਮਲ ਹੈ ਜੀ। ਇੱਕ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਇੱਕ ਨੇ ਤਾਂ ਡਿਪਲੋਮਾ ਵੀ ਕੀਤਾ ਹੋਇਆ, ਠੀਕ ਹੈ।
ਅੱਛਾ ਜੀ।
ਇੱਕ ਜਿਹੜਾ ਸੁਰਿੰਦਰ ਕੁਮਾਰ ਦੀ ਗੱਲ ਕਰ ਰਿਹਾ ਮੈਂ ਤੁਹਾਨੂੰ, ਇਹ ਜਵੈਲਰ ਸ਼ਾਪ ਹੈ ਇਹਦੀ, ਇਹਨੂੰ ਵੇਚਦੇ ਸੀਗੇ ਕੁਰਾਲੀ ਦੇ ਵਿੱਚ, ਇਹਨੂੰ ਜਿਹੜੀ ਹੈਗੀ ਆ ਵਾਲੀ ਵੇਚ ਦਿੰਦਾ ਸੀਗਾ।
ਹਾਂਜੀ। ਅੱਛਾ ਜੀ।
ਤਾਂ ਹਾਂਜੀ, ਇਹ ਹਾਂਜੀ ਅਰੈਸਟ ਕਰ ਲਿਆ।
ਇਹ ਜਲਦੀ ਸ਼ਾਮ ਵਾਲਾ ਵੀ ਟਰੇਸ ਕਰਦੇ ਸੀ, ਮਤਲਬ ਅਰੈਸਟ ਕਰ ਲਿਆ?
ਇਹ ਜਵੈਲਰ ਹੈ ਜੀ, ਜਿਹੜਾ ਸੁਰਿੰਦਰ ਕੁਮਾਰ ਹੈ ਇਹ ਜਵੈਲਰ ਹੈ ਜਿਹਨੂੰ ਅੱਗੇ ਵਾਲੀ ਵੇਚੀ ਸੀਗੀ, ਤੇ ਇਹ ਜਿਹੜਾ ਸਤਵਿੰਦਰ ਹੈ ਇਹ ਸਨੈਚਰ ਸੀਗਾ ਤੇ ਇਹ ਰਲ ਕੇ ਗੁਰਿੰਦਰ ਨਾਲ ਕੰਮ ਕਰਦਾ ਸੀਗਾ।
ਅੱਛਾ ਜੀ। ਹਾਂਜੀ। ਇਹ ਕਿੰਨੀ ਕੁ ਦੇਰ ਤੋਂ ਕਰ ਰਹੇ ਸੀ ਇਹਨਾਂ ਨੂੰ ਸਾਹਮਣੇ ਮਾਮਲਾ?
ਇਹ ਦੇਖੋ ਜੀ, ਜਿਵੇਂ ਪਿਛਲਾ ਮੁਕੱਦਮਾ ਹੈਗਾ ਇਹਦੇ ਤੇ, ਉਹ ਹੈਗਾ ਦੋ ਹਜ਼ਾਰ ਤੇਈ ਦਾ, ਜਿਹਦੇ ਵਿੱਚ ਮਤਲਬ ਉਹ ਤੋਂ ਪਹਿਲਾਂ ਸਤਾਰਾਂ ਦਾ ਮੁਕੱਦਮਾ ਤੇ ਤਿੰਨ ਸੌ ਚਾਰ ਦਾ ਮੁਕੱਦਮਾ ਹੈ, ਤੋਂ ਵਿੱਚ ਦੀ ਜੇਲ੍ਹ ਵੀ ਰਹਿ ਕੇ ਆਇਆ।
ਹਾਂਜੀ। ਹਾਂਜੀ।
ਇਹ ਉਸ ਤੋਂ ਬਾਅਦ ਜਦੋਂ ਆਇਆ ਤਾਂ ਹੌਲੀ ਹੌਲੀ ਉਸ ਤੋਂ ਬਾਅਦ ਫਿਰ ਸਰਗਰਮ ਹੋ ਗਿਆ ਸੀ।
ਅੱਛਾ ਜੀ। ਹੂੰ।
ਇਸੇ ਸਾਲ ਦੇ ਵਿੱਚ ਹੁਣ ਕੁਝ ਸਮਾਂ ਪਹਿਲਾਂ ਤੋਂ ਸਰਗਰਮ ਹੋਇਆ ਵਾ।
ਇਹਦੇ ਹੋਰ ਵੀ ਗਰੋਹ ਦੇ ਮੈਂਬਰ ਜਿਹੜੇ ਤੁਸੀਂ ਅਹ, ਲੱਗਦਾ ਕਿ ਆਉਣ ਜਾਂ?
ਹਜੇ ਤੱਕ ਜਿਹੜਾ ਸਾਡੇ ਸਾਹਮਣੇ ਚੀਜ਼ ਆਈ ਹੈ ਜੀ, ਇਹ ਇਕੱਲਾ ਹੀ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਨਾਲ ਆ ਗੁਰਿੰਦਰ ਦੇ ਅੰਜਾਮ ਦਿੰਦਾ ਸੀਗਾ, ਅੱਗੇ ਵੇਚਿਆ ਇਹਨੇ ਸੁਰਿੰਦਰ ਨੂੰ ਹੈ, ਜਵੈਲਰ ਨੂੰ।
ਹੂੰ।
ਤਾਂ ਆਪਾਂ ਇਹਦੇ ਵਿੱਚ ਤਿੰਨੋਂ ਹੀ ਕਵਰ ਕਰ ਲੈਣੇ ਜੀ।
ਸਨੈਚਿੰਗ ਘਟਨਾਵਾਂ ਵਿੱਚ ਕੋਈ ਜ਼ਖਮੀ ਵੀ ਕੀਤਾ ਸੀ ਉਹਨਾਂ ਨੇ ਵਿਅਕਤੀ ਨੇ, ਕੋਈ ਮਾ- ਬਾਤ ਵੀ ਕੀਤੀ ਇਹਨਾਂ ਨੇ ਮਤਲਬ?
ਦੇਖੋ ਜੀ, ਐਂ ਆ ਵੀ ਜਦੋਂ ਵਾਲੀ ਖੋਹਦੇ ਆ ਤਾਂ ਉਦੋਂ ਬੰਦੇ ਤੇ ਹਰਟ ਤਾਂ ਹੁੰਦਾ ਹੀ ਹੈ ਲੇਡੀ ਦੇ, ਉਹਦੇ ਕੰਨ ਦੇ ਵਿੱਚ ਉੱਥੇ ਆਉਂਦੀ ਹੈ, ਬਟ ਕੋਈ ਹਜੇ ਤੱਕ ਕੋਈ ਹੋਰ ਵਾਰਦਾਤ ਨਹੀਂ ਸਾਹਮਣੇ ਆਈ ਹੈਗੀ।
ਹਾਂਜੀ ਹਾਂਜੀ। ਹੂੰ।
ਇਹਦੇ 'ਚ ਇਹੀ ਹੈ ਵੀ ਝਪੱਟਾ ਮਾਰ ਕੇ ਵਾਲੀਆਂ ਖੋਹਣ ਦਾ ਹੀ ਇਹਦਾ ਕੰਮ, ਮੋਟਰਸਾਈਕਲ ਦੇ ਉੱਤੇ ਆਉਂਦਾ ਸੀਗਾ ਤੇ ਉਹ ਭਜਾ ਕੇ ਲੈ ਜਾਂਦਾ ਸੀ।
ਜੇਕਰ ਗੱਲ ਕੀਤੀ ਜਾਵੇ ਜਿਹੜਾ ਚੋਰੀ ਦਾ ਸਮਾਨ ਹੈ, ਜਿਵੇਂ ਸੁਨਿਆਰ ਹੈ, ਇਹ ਅਭੀ ਤੁਸੀਂ ਹਿਰਾਸਤ ਦੇ ਵਿੱਚ ਲਿਆ ਹੈ, ਬਾਕੀ ਅ, ਹੋਰ ਵੀ ਵਾਰਦਾਤਾਂ, ਜਿਵੇਂ ਲੋਹੇ ਦਾ ਸਮਾਨ ਲੋਕ ਚੋਰੀ ਕਰਦੇ ਨੇ, ਚੋਰ ਚੋਰੀ ਕਰਦੇ ਨੇ, ਉਹ ਵੀ ਖਰੀਦੋ ਫਰੋਖਤ ਕਿਤੇ ਨਾ ਕਿਤੇ ਹੁੰਦੀ ਹੈ, ਕਦੇ ਉਹਨਾਂ ਵੱਲ ਨਹੀਂ ਧਿਆਨ ਗਿਆ ਵੀ ਇਹ ਉਹਨਾਂ ਕਬਾੜੀ ਵਗੈਰਾ?
ਕਬਾੜੀ ਵਗੈਰਾ ਹੋ ਗਈ।
ਆਏ ਆ ਜੀ, ਮੈਂ ਤਾਂ ਦੋ।